ਪੰਜਾਬ ਸਰਕਾਰ ਨੂੰ ਅੱਜ ਪੂਰਾ ਡਟਵਾਂ ਸਟੈਂਡ ਲੈਣਾ ਚਾਹੀਦਾ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਣੀ ਚਾਹੀਦੀ ਹੈ ਤੇ ਚੰਡੀਗੜ੍ਹ ਪੰਜਾਬ ਦਾ ਹੋਣਾ ਚਾਹੀਦਾ। ਤੁਸੀਂ ਦੇਖੋ, ਉਦਾਹਰਣ ਹੈ ਆਪਣੇ ਕੋਲ ਪੀਏਯੂ। ਪਹਿਲਾਂ ਜਿਵੇਂ ਹੁਣ ਅੱਜ ਪੰਜਾਬ ਯੂਨੀਵਰਸਿਟੀ ਇੱਕ ਇੰਟਰਸਟੇਟ ਬਾਡੀ ਹੈ, ਉਵੇਂ ਪੀਏਯੂ ਪਹਿਲਾਂ ਇਹੋ ਜਿਹੀ ਬਾਡੀ ਸੀਗੀ, ਪਰ ਪੰਜਾਬ ਸਟੇਟ ਨੇ, ਗਵਰਨਮੈਂਟ ਨੇ 70s ਦੇ ਵਿੱਚ ਕਲੇਮ ਕੀਤਾ ਸੀਗਾ ਵੀ ਇਹ ਯੂਨੀਵਰਸਿਟੀ ਸਾਨੂੰ ਦਿੱਤੀ ਜਾਵੇ ਤੇ ਫਿਰ ਉਹਨਾਂ ਨੂੰ ਮਿਲੀ। ਤੇ ਗਵਰਨਮੈਂਟ ਉਸ ਤਰ੍ਹਾਂ ਦੇ ਨਾਲ ਇੱਕ ਆਪਣੇ ਪੱਧਰ ਤੇ ਇੱਕ ਸੰਘਰਸ਼ ਚਲਾ ਸਕਦੀ ਹੈ। ਮਤਲਬ ਗਵਰਨਮੈਂਟ ਕੋਲ ਆਬਵੀਅਸਲੀ ਇਹ ਪਾਵਰ ਹੈਗੀ ਹੈ ਵੀ ਉਹ ਆਪਣੇ ਵੱਲੋਂ ਕਾਰਵਾਈ ਤਾਂ ਕੋਈ ਸ਼ੁਰੂ ਕਰਨ। ਇਸੇ ਕਰਕੇ ਅਸੀਂ ਜ਼ਰੂਰ ਚਾਹਾਂਗੇ ਵੀ ਉੱਥੇ ਇਹਨੂੰ ਇੱਕ ਮੁੱਖ ਮੁੱਦਾ ਬਣਾਇਆ ਜਾਵੇ ਗੱਲਬਾਤ ਦਾ, ਤੇ ਸਿਰਫ ਗੱਲਬਾਤ ਨਹੀਂ, ਇਹਦੇ ਤੇ ਕੋਈ ਠੋਸ ਐਕਸ਼ਨ, ਕੋਈ ਨਤੀਜਾ ਕੱਢਿਆ ਜਾਵੇ, ਕੋਈ ਸਿੱਟਾ ਕੱਢਿਆ ਜਾਵੇ ਵੀ ਅਸੀਂ ਇਹ ਪਲਾਨ ਆਫ ਐਕਸ਼ਨ ਫੋਲੋ ਕਰਾਂਗੇ। ਦੂਜੀ ਗੱਲ ਇਹ ਹੈ ਵੀ ਜਿਹੜੇ ਹੁਣ ਬਿਆਨ ਆਏ ਨੇ ਵੀ ਅਸੀਂ ਸੈਨੇਟ ਨੂੰ ਬਹਾਲ ਕਰਾਵਾਂਗੇ, ਜਾਂ ਫਿਰ ਇਹ ਵੀ ਕਿਹਾ ਗਿਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਵੀ ਭਗਵੰਤ ਮਾਨ ਤੇ ਅਮਿਤ ਸ਼ਾਹ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਹੈ ਵੀ ਅਮਿਤ ਸ਼ਾਹ ਨੇ ਕਹਿੰਦੇ ਵੀ ਭਰੋਸਾ ਦਿਵਾਇਆ ਵੀ ਸੈਨੇਟ ਦੀਆਂ ਚੋਣਾਂ ਜਲਦੀ ਅਨਾਉਂਸ ਹੋਣਗੀਆਂ, ਬੀਬੀਐਮਬੀ ਵੀ ਉਸ ਤਰ੍ਹਾਂ ਰਹੇਗੀ ਤੇ ਪੀਯੂ ਵੀ ਉਸ ਤਰ੍ਹਾਂ ਰਹੇਗੀ। ਉਸੇ ਦਿਨ ਉਹਦੇ ਤੋਂ 2 ਦਿਨਾਂ ਬਾਅਦ ਆਪਾਂ ਦੇਖਦੇ ਹਾਂ ਵੀ ਅਮਿਤ ਸ਼ਾਹ ਦਾ ਬਿਆਨ ਆਉਂਦਾ, ਤਾਂ ਅਮਿਤ ਸ਼ਾਹ ਦਾ ਬਿਆਨ ਇਹ ਹੁੰਦਾ ਵੀ ਹਰਿਆਣੇ ਦੇ ਕਾਲਜਸ ਨੂੰ ਪੀਯੂ ਦੇ ਨਾਲ ਰੀਅਫੀਲੀਏਟ ਕਰਨ ਬਾਰੇ ਸੋਚਿਆ ਜਾਣਾ ਚਾਹੀਦਾ। ਤਾਂ ਇਹ ਜਿਹੜੀ ਟਾਈਮਿੰਗ ਹੈ, ਇਹ ਤੁਸੀਂ ਦੇਖੋ ਵੀ ਬਹੁਤ ਨੇੜੇ ਹੈ ਵੀ ਇਕੱਠੀਆਂ ਇਹ ਗੱਲਾਂ ਹੋ ਰਹੀਆਂ ਨੇ। ਤਾਂ ਇਸ ਕਰਕੇ ਵੀ ਅੰਦਰ ਸਰਕਾਰ ਦੀ ਕੀ ਗੱਲ ਹੋਈ ਹੈ ਪੰਜਾਬ ਸਰਕਾਰ ਦੀ ਉਹਨਾਂ ਦੇ ਨਾਲ, ਹੈ ਨਾ, ਉਹ ਹੁਣ ਆਪਾਂ ਕਹੀਏ ਵੀ ਕੀ ਆਪਾਂ ਨੂੰ ਬਿਲਕੁਲ ਸਾਫ਼ ਹੈ, ਆਪਾਂ ਨਹੀਂ ਕਹਿ ਸਕਦੇ। ਪਰ ਇਸ ਵੇਲੇ ਅਸੀਂ ਬਸ ਡਿਮਾਂਡ ਕਰ ਸਕਦੇ ਹਾਂ ਵੀ ਪੰਜਾਬ ਸਰਕਾਰ ਨੂੰ ਅੱਜ ਖੜਨਾ ਜ਼ਰੂਰ ਚਾਹੀਦਾ ਲੋਕਾਂ ਦੇ ਨਾਲ, ਤੇ ਸਿਰਫ ਆਪਣੇ ਸਿਰਫ ਬਿਆਨ, ਸਿਰਫ ਸਟੇਟਮੈਂਟਸ ਦੀ ਥਾਂ ਤੇ ਕੋਈ ਆਪਾਂ ਕਹੀਏ ਵੀ ਐਕਸ਼ਨ ਜੋ ਹੈ, ਇੱਕ ਠੋਸ ਐਕਸ਼ਨ, ਉਹ ਲੈਣ ਦੀ ਹੁਣ ਲੋੜ ਹੈਗੀ। ਲੋੜ ਤਾਂ ਵੈਸੇ ਬਹੁਤ ਪਹਿਲਾਂ ਸੀਗੀ, ਪਰ ਹੁਣ ਜੇ ਸੈਸ਼ਨ ਆ ਰਿਹਾ ਤਾਂ ਸੈਸ਼ਨ ਦੇ ਵਿੱਚ ਇਹਨੂੰ ਚੱਕਣਾ ਜਾਣਾ ਚਾਹੀਦਾ ਇਸ ਮੁੱਦੇ ਨੂੰ।